ਤੀਸਰੀ ਸਦੀ ਦੇ ਬਣੇ ਹੋਏ ਮੰਦਰਾਂ 'ਚ ਲੈ ਕੇ ਆ ਗਿਆ ਮੈਂ। ਆਹ ਦੇਖੋ, ਮੰਦਰਾਂ ਦਾ ਸਮੂਹ ਆ, ਤਾਂ ਵਾਲੇ ਪਾਸੋਂ ਪਾਣੀ ਡਿੱਗਦਾ ਵਾ ਤੇ ਕਹਿੰਦੇ ਗਵਾਲੀਅਰ ਤੱਕ ਪਹੁੰਚ ਜਾਂਦਾ। ਸੁਰੰਗਾਂ ਬਣੀਆਂ ਹੋਈਆਂ ਵਾ, ਇੱਕ ਪਹਾੜ ਨੂੰ ਕੱਟ ਕੇ ਮੰਦਰਾਂ ਦਾ ਸਮੂਹ ਬਣਾਇਆ ਗਿਆ। ਤਰਤਾਲੀ ਮੰਦਰ ਸੀ, ਜਿਨ੍ਹਾਂ ਚੋਂ ਤੇਈ ਮੰਦਰ ਸਹੀ ਸਲਾਮਤ ਆ। ਇੱਥੇ ਥੋੜੇ ਦੱਸ ਰਹੇ, ਇਹਦਾ ਇੱਕ ਝੁੰਡ ਪਰਲੇ ਪਾਸੇ ਹੈ। ਕਿੱਥੇ ਆ? ਮੈਂ ਗਵਾਲੀਅਰ ਤੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਨਰੇਸ਼ਵਰ ਦੇ ਵਿੱਚ ਆ। ਤੇ ਤੁਹਾਨੂੰ ਮੈਂ ਦੱਸਦਾ, ਇਹ ਪਿੰਡ ਵਾਲੇ ਪਾਸਿਆਂ ਨੂੰ ਜਾਂਦਿਆਂ ਆਉਂਦਾ ਵਾ। ਇੱਧਰ ਆਮ ਤੌਰ ਤੇ ਟੂਰਿਜ਼ਮ ਬਹੁਤ ਘੱਟ ਆ। ਆਹ ਦੇਖ ਸਕਦੇ ਹੋ, ਇੱਧਰ ਸੁਰੰਗਾਂ ਬਣੀਆਂ ਹੋਈਆਂ ਨੇ ਬਹੁਤ ਵਿਸ਼ਾਲ ਆਕਾਰ ਦੇ ਵਿੱਚ। ਸ਼ਿਵ ਜੀ, ਦੁਰਗਾ ਮਾਤਾ, ਤਾਂ ਹਨੂਮਾਨ ਜੀ, ਇਹਨਾਂ ਦੇ ਮੰਦਿਰ ਇੱਥੇ ਬਣੇ ਹੋਏ ਸਾਨੂੰ ਸਾਫ਼ ਤੌਰ ਤੇ ਨਜ਼ਰ ਆ ਜਾਣਗੇ। ਦੇਖ ਸਕਦੇ ਹੋ ਕਿੱਡੇ ਸੋਹਣੇ ਦ੍ਰਿਸ਼ ਆ ਵੀਰੇ। ਇੱਧਰ ਤਾਂ ਦਿਖਾਇਓ ਮਾੜਾ ਜਿਹਾ ਵੀ ਤਾਂ ਤੋਂ ਪਾਣੀ ਡਿੱਗਦਾ ਹੈ ਨਾ, ਜਦੋਂ ਬਰਸਾਤਾਂ ਹੋ ਜਾਂਦੀਆਂ ਤਾਂ ਉਦੋਂ ਪਾਣੀ ਬਹੁਤ ਮਤਲਬ ਆ ਜਾਂਦਾ ਇਕੱਠਾ ਤੇ ਬਹੁਤ ਸੋਹਣਾ ਦ੍ਰਿਸ਼ ਬਣ ਜਾਂਦਾ। ਤਾਂ ਵਾਲੇ ਪਾਸੇ ਵੀ ਮੰਦਿਰ ਆ, ਇਹ ਤਿੰਨ ਪੌੜੀਦਾਰ ਤਰੀਕਿਆਂ 'ਚ ਬਣਿਆ ਹੋਇਆ। ਇੱਕ ਪਲੇਟਫਾਰਮ ਤੇ ਜਿੱਥੇ ਆਪਾਂ ਖੜੇ ਆ ਇਹ ਆ, ਇਦੋਂ ਇੱਕ ਉੱਤੇ ਆ, ਇੱਕ ਇਦੋਂ ਥੱਲੇ ਆ। ਤੇ ਇੱਥੇ ਜਿਹੜੀ ਲਿਖੀ ਗਈ ਲਿਪੀ ਆ, ਉਹ ਵੀ ਕਿਸੇ ਨੂੰ ਸਮਝ ਨਹੀਂ ਸੀ ਆਈ। ਤਾਂ ਆਹ ਦੇਖੋ, ਇੱਥੇ ਦਿਖਾ ਦਿਓ, ਆਹ ਲੈ ਆਹ ਲਿਪੀ ਲਿਖੀ ਗਈ ਹੈ, ਕਿਸੇ ਨੂੰ ਸਮਝ ਨਹੀਂ ਸੀ ਆਈ ਉਹਨਾਂ ਜ਼ਮਾਨਿਆਂ ਦੀ। ਜੇ ਕਿਸੇ ਨੂੰ ਭਾਈ ਪਤਾ ਲੱਗੇ ਤਾਂ ਦੱਸ ਦਿਓ। ਆਹ ਦੇਖੋ, ਆਹ ਕਿਸ ਤਰੀਕੇ ਦੇ ਨਾਲ ਡਿਜ਼ਾਈਨਿੰਗ ਕੀਤੀ ਗਈ ਆ ਆਹ ਚੀਜ਼ ਦੀ। ਹਾਂ, ਦੂਰੋਂ ਆ ਰਿਹਾ ਹੋਊਗਾ ਸਹੀ। ਇਹਦੇ ਵਿੱਚੋਂ ਹੀ ਮੰਦਰਾਂ ਨੂੰ ਕੱਟ-ਕੱਟ ਕੇ ਬਣਾਇਆ ਗਿਆ ਵਾ। ਦੇਖ ਸਕਦੇ ਹੋ ਤੁਸੀਂ, ਕਮਾਲ ਦਾ ਯਾਰ, ਇਸੇ ਕਮਾਲ ਦੀ ਕਲਾਕਾਰੀ ਸੀ। ਜਿੰਨਾ ਵੇਲਿਆਂ 'ਚ ਕੋਈ ਇੰਟਰਲੋਕਿੰਗ ਸਿਸਟਮ ਨਹੀਂ ਸੀ ਹੁੰਦਾ, ਕੁਛ ਨਹੀਂ ਸੀ ਹੁੰਦਾ, ਉਦੋਂ ਇਹ ਮੰਦਰਾਂ ਦਾ ਨਿਰਮਾਣ ਹੋਇਆ। ਇਹਦੀ full video YouTube, Facebook Harbhej Sidhu ਤੇ ਪਾਵਾਂਗੇ। ਧੰਨਵਾਦ, ਮਿਹਰਬਾਨੀ।